ਮੋਟੀਵੇਟ ਹੋਵਾਂਗੇ। ਵਿਰੋਧ ਕਰਨ ਤੋਂ ਪਹਿਲਾਂ ਲੱਗਦਾ ਕਿ ਉਹਦੇ ਫਾਇਦੇ ਦੇਖ ਲੈਣੇ ਚਾਹੀਦੇ ਨੇ।
ਕਿ ਇੱਕ ਵਾਰ ਜਾ ਕੇ ਵੇਖਣੀ ਚਾਹੀਦੀ ਹੈ। ਕਿਰਦਾਰਾਂ ਨਾਲ ਪਿਆਰ ਹੋ ਜਿਹੜਾ ਗਿੱਪੀ ਭਾਈ ਦਾ ਛੋਟਾ ਬੇਟਾ ਹੈ ਸ਼ਿੰਦਾ, ਮੈਨੂੰ ਉਹਦਾ ਕਿਰਦਾਰ ਬੜਾ ਵਧੀਆ ਲੱਗਾ। ਪ੍ਰੋਡਿਊਸਰ ਦਾ ਪੈਸਾ ਬਰਾਬਰ ਹੋ ਜਾਵੇ ਨਾ, ਉਹ ਕਹਿੰਦਾ ਮੈਨੂੰ ਪ੍ਰੋਫਿਟ ਚਾਹੀਦਾ ਹੀ ਨਹੀਂ। ਜੋ ਲੱਗਿਆ ਨਾ ਯਾਰ ਉਹ ਮੁੜਿਆ, ਓਕੇ ਬਸ ਖਤਮ। ਸਾਨੂੰ ਪਤਾ ਲੱਗਾ ਵੀ ਯਾਰ ਆਹ 20 ਜਾਣੇ ਜਿਹੜੇ ਆ ਇਹਨਾਂ ਨੂੰ ਆਬਜੈਕਸ਼ਨ ਹੁੰਦੀ ਆ। ਸੱਦ ਲੱਗਾ ਵੀ ਆਓ ਮੇਰੇ ਵੀਰੋ, ਆਹ ਲੱਗੇ ਜੇ ਬਣਾਉਣ, ਆਹ ਪਈ ਸਕ੍ਰਿਪਟ, ਲਓ ਦੱਸੋ ਇਹ ਚੋਂ ਕੀ ਕੱਟਣਾ ਜੀ। ਹੁਣੇ ਆਬਜੈਕਸ਼ਨ ਕਰ, ਉਹ ਕੱਟ ਕੇ ਪਹਿਲਾਂ ਕਰਨ, ਬਾਅਦ ਚ ਨਾ ਰੌਲਾ ਪਏ।
ਅੱਛਾ ਜਰਨੈਲ ਜੀ, ਇੱਕ ਚੀਜ਼ ਹੋਰ ਹੈ, ਪਰਸਨਲ ਸਵਾਲ ਹੈ, ਜਿਵੇਂ ਆਪਾਂ ਨਾ ਹੀਰੋਜ਼ ਨੂੰ ਫੋਲੋ ਕਰਦੇ ਹਾਂ ਸਿਨੇਮੇ ਦੇ ਵਿੱਚ ਕਿ ਸ਼ਾਹਰੁਖ ਖਾਨ ਦਾ ਸਟਾਈਲ ਇਹ ਆ ਤਾਂ ਨੌਜਵਾਨ ਇਹ ਬਣਦੇ ਨੇ, ਸਲਮਾਨ ਖਾਨ ਦੇ ਤੇਰੇ ਨਾਮ ਦੇ ਵਾਲ ਬਹੁਤ ਚੱਲੇ ਸੀਗੇ ਤਾਂ ਮੁੰਡਿਆਂ 'ਚ ਕਰੇਜ਼ ਹੋ ਗਿਆ ਸੀ।
ਹੋ ਗਿਆ ਸੀ।
ਲੱਗਦਾ ਨਹੀਂ ਜਦੋਂ ਅਸੀਂ ਇਹ ਕਿਰਦਾਰ ਦੇਖਾਂਗੇ, ਇਹ ਸਾਡਾ ਕੀ ਅਸਲ ਦੇ ਵਿੱਚ ਸਿੱਖੀ ਦਾ ਕਨਸੈਪਟ ਕਿੰਨਾ ਪਿਆਰਾ ਹੈ, ਤਾਂ ਲੱਗਦਾ ਨਹੀਂ ਹੈਗਾ ਅਸੀਂ ਮੋਟੀਵੇਟ ਹੋਵਾਂਗੇ?
ਹਾਂਜੀ,
ਵਿਰੋਧ ਕਰਨ ਤੋਂ ਪਹਿਲਾਂ ਲੱਗਦਾ ਕਿ ਉਹਦੇ ਫਾਇਦੇ ਦੇਖ ਲੈਣੇ ਚਾਹੀਦੇ ਨੇ।
ਨਹੀਂ ਚਾਹੀਦੇ ਬਿਲਕੁਲ। ਉਹ ਮੈਂ ਪਿਛਲੀ ਇਹੀ ਤੁਹਾਨੂੰ ਗੱਲ ਕਹੀ ਹੈ ਕਿ ਇੱਕ ਵਾਰ ਜਾ ਕੇ ਵੇਖਣੀ ਚਾਹੀਦੀ ਆ ਕਿ ਕਿਰਦਾਰਾਂ ਨਾਲ ਪਿਆਰ ਹੋ ਜਾਊਗਾ। ਮੈਨੂੰ ਇਸ ਫਿਲਮ ਦੇ ਵਿੱਚ ਜਿਹੜਾ ਗਿੱਪੀ ਭਾਈ ਦਾ ਛੋਟਾ ਬੇਟਾ ਹੈ ਸ਼ਿੰਦਾ, ਮੈਨੂੰ ਉਹਦਾ ਕਿਰਦਾਰ ਬੜਾ ਵਧੀਆ ਲੱਗਾ। ਮੇਰਾ ਬੇਟਾ ਆਸਟ੍ਰੇਲੀਆ ਰਹਿੰਦਾ, ਜ਼ੋਰਾਵਰ ਸਿੰਘ ਨਾਂ ਉਹਦਾ, ਉਹ ਫਿਲਮ ਵੇਖ ਕੇ ਆਇਆ, ਤੂੰ ਗੱਲਾਂ ਕਰ ਰਿਹਾ, ਡੈਡਾ ਮੈਨੂੰ ਵੀ ਤੀਰ ਕਮਾਨ ਚਾਹੀਦਾ, ਕਿਉਂਕਿ ਗਿੱਪੀ ਭਾਈ ਦੇ ਬੇਟੇ ਸ਼ਿੰਦੇ ਨੇ ਸਾਰੀ ਫਿਲਮ ਦੇ ਵਿੱਚ ਉਹ ਤੀਰ ਕਮਾਨ ਵੇਅਰ ਕੀਤਾ, ਠੀਕ ਹੈ ਨਾ। ਉਹ ਵੇਖਿਆ, ਮਤਲਬ ਜੀ ਉਹ ਕਹਿ ਰਿਹਾ ਵਾ, it means ਕਿ ਕੁਝ ਲੈ ਕੇ ਆਇਆ ਨਾ ਸਿਨੇਮੇ ਚੋਂ। ਉਹਨੇ ਕਿਸੇ ਹੋਰ ਕਿਰਦਾਰ ਦੀ ਗੱਲ ਹੀ ਨਹੀਂ ਕੀਤੀ ਮੇਰੇ ਨਾਲ। ਮੈਨੂੰ ਬਾਬਾ ਹਜ਼ਾਰਾ ਸਿੰਘ ਕਿੱਦਾਂ ਲੱਗਾ, ਮੈਨੂੰ ਤੁਹਾਡਾ ਕਰੈਕਟਰ ਕਿੱਦਾਂ ਲੱਗਾ, ਮੈਨੂੰ ਗਿੱਪੀ ਭਾਈ ਦਾ ਕਰੈਕਟਰ ਕਿੱਦਾਂ ਲੱਗਾ, ਉਹਨੇ ਦੱਸਿਆ ਕੁਝ ਨਹੀਂ ਕੀਤੀ। ਉਹਨੇ ਸਿਰਫ ਇੱਕੋ ਗੱਲ ਕੀਤੀ, ਪਾਪਾ ਉਹਨੇ ਤਲਵਾਰ ਚਲਾਈ, ਪਾਪਾ ਉਹਨੂੰ ਉੱਪਰੋਂ ਜੰਪ ਕਰਕੇ ਪਿੱਠ 'ਚ ਮਾਰਿਆ ਜਾ ਕੇ ਤੀਰ ਮਾਰਿਆ, ਉਹਨੇ ਲੱਤਾਂ 'ਚ ਤੀਰ ਮਾਰੇ। It means ਕਿ ਉਹ ਛਿੰਦੇ ਦਾ ਕਰੈਕਟਰ ਉਹਦੇ ਜ਼ਿਹਨ 'ਚ ਵਸ ਗਿਆ। ਇਹੀ ਤਾਂ ਅਸੀਂ ਚਾਹੁੰਦੇ ਹਾਂ, ਅਸੀਂ ਇਹੀ ਚਾਹੁੰਦੇ ਹਾਂ ਨਾ।
ਇਹੀ ਤਾਂ ਚਾਹੁੰਦੇ ਹਾਂ
ਤੇ ਜੇ ਜਾਵਾਂਗੇ ਹੀ ਨਹੀਂ, ਬਸ ਗੱਲ ਸਿਰਫ ਇੰਨੀ ਕੁ ਆ ਕਿ ਬਣਾਈ ਹੈ ਚੀਜ਼, ਸਾਨੂੰ ਵੀ ਪਤਾ, ਅਸੀਂ ਵੀ ਸਿੱਖਾਂ ਦੇ ਬੱਚੇ ਹਾਂ, ਅਸੀਂ ਕਿਹੜੇ ਚੰਦਰਮਾ ਤੋਂ ਆਏ ਹਾਂ, ਅਸੀਂ ਕਿਹੜੇ ਏਲੀਅਨਸ ਹਾਂ, ਸਾਨੂੰ ਪਤਾ ਸਾਡਾ ਪੈਰਾਮੀਟਰ ਕੀ ਆ। ਕਿਸੇ ਦੇ ਵਿਵਾਦ ਹੋ ਸਕਦੇ ਆ, ਉਹ ਬਹਿ ਕੇ ਨਿਬੇੜ ਲੈਣਾ। ਕਿ ਫਿਲਮ ਵੇਖੋ, ਵੇਖ ਕੇ ਦੱਸੋ ਯਾਰ ਵੀ ਅੱਛਾ ਆਹ ਸੀਨ ਦੇ ਵਿੱਚ ਨਾ ਉਹ ਐ ਨਹੀਂ ਚਾਹੀਦਾ, ਆਹ ਸੀਨ ਐ ਨਹੀਂ ਚਾਹੀਦਾ, ਆਹ ਸੀਨ ਐ।
ਪਰਫੈਕਟ ਤਾਂ ਕੋਈ ਨਹੀਂ ਹੁੰਦਾ,
ਦੋ ਤਿੰਨ ਸੀਨ ਆ ਉੱਥੇ ਕੀ ਹੈ, ਫਿਲਮ ਐਡਿਟ ਹੋ ਕੇ ਦੁਬਾਰਾ ਲੱਗ ਜੂ ਸਿਨੇਮੇ 'ਚ, ਪ੍ਰਿੰਟ ਚੱਲ ਰਿਹਾ ਵਾ, ਕਹਿੰਦਾ ਕਿ ਕੋਈ ਨਹੀਂ 2 ਦਿਨ ਦਿਓ, ਨਵਾਂ ਪ੍ਰਿੰਟ ਕੱਢ ਦਿੰਦੇ। ਜੇ ਕੁਝ ਵਿਵਾਦ ਆ ਕਿਸੇ ਨੂੰ, ਕੁਝ ਕਿਸੇ ਚੀਜ਼ ਤੇ ਕੋਈ ਆਬਜੈਕਸ਼ਨ ਹੈਗੀ ਹੈ ਤੇ ਹੋ ਹੀ ਜਾਣਾ, ਕਿਉਂਕਿ ਫਿਲਮ ਸਿਨੇਮੇ 'ਚ ਰਿਲੀਜ਼ ਹੋ ਗਈ ਆ, ਅੱਜ ਆਡੀਅੰਸ ਨਹੀਂ ਜਾਊਗੀ ਵੇਖਣ ਤੇ
ਕੌਣ ਬਣਾਊਗਾ?
ਲਾਸ ਆ, ਸਭ ਤੋਂ ਵੱਡੀ ਗੱਲ ਲਾਸ ਆ।
ਤਾਂ ਕਿਰਦਾਰ ਮਤਲਬ ਉਹ ਚੀਜ਼ਾਂ ਸਾਹਮਣੇ ਕਿਵੇਂ ਆਉਣਗੀਆਂ?
ਕਿਉਂਕਿ ਸਾਨੂੰ ਫਿਗਰਸ ਨਾਲ ਰੱਖਣੀਆਂ ਪੈਂਦੀਆਂ ਕਿ ਯਾਰ ਜੇ ਇੰਨੇ ਕਰੋੜ ਲੱਗਾ ਸੀਗਾ, ਇੰਨੇ ਤੇ ਆ ਹੀ ਗਏ ਆ, ਬਰਾਬਰ ਹੋ ਗਿਆ ਕੰਮ। ਪ੍ਰੋਡਿਊਸਰ ਦਾ ਪੈਸਾ ਬਰਾਬਰ ਹੋ ਜਾਵੇ ਨਾ, ਉਹ ਕਹਿੰਦਾ ਮੈਨੂੰ ਪ੍ਰੋਫਿਟ ਚਾਹੀਦਾ ਹੀ ਨਹੀਂ।
ਜੋ ਲੱਗਿਆ ਨਾ ਯਾਰ, ਉਹ ਮੁੜਿਆ, ਓਕੇ, ਬਸ ਖਤਮ।
ਉਸ ਤੋਂ ਅਗਲੇ ਪ੍ਰੋਜੈਕਟ ਬਾਰੇ ਸੋਚਦਾ ਫਿਰ।
ਵੀ ਚੱਲ ਆਪਾਂ ਬਣਾਵਾਂ ਅਗਲੇ 'ਚ, ਕੋਈ ਗੱਲ ਹੀ ਨਹੀਂ। ਇਹ ਬਿਜ਼ਨਸ ਆ ਭਾਜੀ, ਇਹ ਸਾਡਾ ਕੰਮ ਆ, ਸਾਡਾ ਕਿੱਤਾ ਹੈ।
ਕਿੱਤਾ ਹੈ।
ਅਸੀਂ ਜ਼ਿੰਦਗੀ, ਮੈਂ ਜੂੜੇ 'ਚ ਰੁਮਾਲ ਪਾਉਂਦਾ ਸੀ ਜਦੋਂ ਮੈਂ ਫਿਲਮ ਲਾਈਨ 'ਚ ਆ। 1996 ਦੀ ਗੱਲ ਕਰਦਾ ਮੈਂ। 1996 ਤੋਂ ਮੈਂ ਸਕੂਲੋਂ ਭੱਜਿਆ ਸੀ 9ਵੀਂ ਕਲਾਸ 'ਚ ਤੇ ਮੁੜ ਕੇ ਭੱਜਣ ਹੀ ਡਿਆ, ਮੁੜ ਕੇ ਸਕੂਲ ਨਹੀਂ ਗਿਆ, ਫਿਲਮਾਂ 'ਚ ਹੀ ਆ। ਸੋ ਮੈਂ ਵੇਖਿਆ ਬੜਾ ਕੁਝ। ਅਸੀਂ ਤੇ ਤਰਸਣ ਡਏ ਆ ਇਹਨਾਂ ਚੀਜ਼ਾਂ ਨੂੰ ਵੀ ਇਹ ਫਿਲਮਾਂ ਆਉਣ ਤੇ ਯਾਰ ਕਿਤੇ ਦਾੜ੍ਹੀ ਵਾਲੇ ਕਲਾਕਾਰਾਂ ਦਾ ਮੁੱਲ ਪਵੇ। ਲੋਕਾਂ ਨੇ ਇਹ ਤੇ ਵੇਖ ਲਿਆ ਵੀ ਗਿੱਪੀ ਗਰੇਵਾਲ ਦੀ ਦਾੜ੍ਹੀ ਲੱਗੀ ਆ। ਜਿਹੜੇ ਗਿੱਪੀ ਗਰੇਵਾਲ ਨੇ 50 ਜਣੇ ਲਏ ਮਗਰ ਦਾੜ੍ਹੀਆਂ ਵਾਲੇ, ਉਹ ਨਹੀਂ ਦਿਖਣ ਡੇ ਕਿਸੇ ਨੂੰ। ਉਹਨਾਂ ਦੀ ਵੀ ਕੋਈ ਗੱਲ ਕਰੇ ਨਾ। ਕਦੀ ਕਿਸੇ ਨੇ ਫਿਗਰ ਕੱਢੀ ਕਿ 2 ਕਰੋੜ 22 ਕਰੋੜ ਰੁਪਈਆ ਲੱਗਾ, ਕਿਹਦੇ ਕਿਹਦੇ ਘਰ ਰੋਟੀ ਗਈ ਆ 22 ਕਰੋੜ ਦੇ ਨਾਲ? ਕਦੀ ਵੇਖੇ ਤੇ ਸਹੀ। ਉਹ ਗੱਲ ਸਿਰਫ ਹੋਈ ਆ ਕਿ ਅਸੀਂ ਮੁੱਦਾ ਚੁੱਕ ਲੈਂਦੇ ਆ, ਉਹ ਮੁੱਦੇ ਦੇ ਮਗਰ ਕੁਝ ਮੇਰੇ ਵੀਰ ਲੱਗ ਜਾਂਦੇ ਨੇ।
ਆਪਣੇ ਹੀ ਭਰਾ ਨੇ।
ਆਪਣੇ ਭਰਾ ਹੀ ਨੇ। ਨਹੀਂ, ਗੱਲ ਸਭ ਨਾਲ ਹੋਈ ਆ। ਜਦੋਂ ਗੱਲ ਕੀਤੀ, ਜਸਟੀਫਾਈ ਹੋਇਆ ਉਹਨਾਂ ਨੂੰ, ਉਹਨਾਂ ਨੇ ਹਾਮੀ ਵੀ ਭਰੀ ਵੀ ਠੀਕ ਹੈ ਯਾਰ, ਹਾਂ। ਅਸੀਂ ਕਿਹਾ ਵੀ ਠੀਕ ਹੈ ਯਾਰ, ਇਹ ਹੋ ਗਿਆ, ਅੱਗੇ ਤੋਂ ਜਿਹੜੀ ਬਣਾਵਾਂਗੇ ਫਿਲਮ, ਬਹਿ ਜਾਂਗੇ ਯਾਰ ਆਪਾਂ ਪਹਿਲਾਂ। ਉੱਥੇ ਕੀ ਆ, ਸਾਨੂੰ ਪਤਾ ਲੱਗਾ ਵੀ ਯਾਰ ਆਹ 20 ਜਾਣੇ ਜਿਹੜੇ ਆ, ਇਹਨਾਂ ਨੂੰ ਆਬਜੈਕਸ਼ਨ ਹੁੰਦੀ ਆ। ਸੱਦ ਲੱਗਾ ਵੀ ਆਓ ਮੇਰੇ ਵੀਰੋ, ਆਹ ਲੱਗੇ ਜੇ ਬਣਾਉਣ, ਆਹ ਪਈ ਸਕ੍ਰਿਪਟ, ਲਓ ਦੱਸੋ ਇਹ ਚੋਂ ਕੀ ਕੱਟਣਾ ਜੇ, ਲਿਆਓ ਦੱਸੋ ਕੀ ਕੱਟਣਾ ਜੇ, ਹੁਣੇ ਆਬਜੈਕਸ਼ਨ ਕਰ ਦਿਓ। ਉਹ ਕੱਟ ਕੇ ਪਹਿਲਾਂ ਕਰਨ, ਬਾਅਦ ਚ ਨਾ ਰੌਲਾ ਪਾਇਓ। ਪੈਸਾ ਲੱਗ ਕੇ ਕਿੰਨੀਆਂ ਫਿਲਮਾਂ ਖਰਾਬ ਹੋ ਗਈਆਂ।
ਬਹੁਤ ਹੋ ਗਈਆਂ।
ਇੱਕ ਫਿਲਮ ਆਈ ਸੀ ਮੀਰੀ ਪੀਰੀ ਦੇ ਮਾਲਕ, ਛੇਹਰਟੇ ਤੋਂ ਕਿਸੇ ਬੰਦੇ ਨੇ ਬਣਾਈ ਸੀ। ਅਕਾਲ ਤਖਤ ਤੇ ਗਿਆ ਘਰੋਂ ਪ੍ਰਵਾਨਗੀ ਕਰਾਉਣ, ਉਹ ਕਹਿੰਦੇ ਇਹ ਨਹੀਂ ਰਿਲੀਜ਼ ਹੋਣੀ। ਉਹ ਕਹਿੰਦਾ ਮੈਂ ਫਾਹਾ ਲੈ ਕੇ ਮਰ ਜਾਣਾ, ਮੈਂ ਫਾਹਾ ਲੈ ਕੇ ਮਰ ਜਾਣਾ, ਮੈਂ ਤੇ ਜ਼ਿੰਦਗੀ ਦੀ ਕਮਾਈ ਲਾ ਬੈਠਾ। ਸਿਨੇਮੇ 'ਚ ਨਹੀਂ ਆਈ ਫਿਲਮ ਉਹ, ਪਰ YouTube ਤੇ ਪਈ ਆ। ਜਾਂ ਤੇ ਖਤਮ ਹੀ ਕਰ ਦੇਣਾ ਕੰਮ ਬਾਈ, ਪੱਗ ਦਿਖਾਉਣੀ ਨਹੀਂ ਕਿਸੇ ਨੇ, ਨਿਹੰਗ ਦਿਖਾਉਣਾ ਹੀ ਨਹੀਂ ਕਿਸੇ ਨੇ। ਤੁਸੀਂ ਗੱਲ ਸਮਝੇ ਨਾ? ਮਤਲਬ ਅਸੀਂ ਅੱਜ ਦੀ ਟੈਕਨੋਲੋਜੀ ਦੇ ਨਾਲ ਚੱਲਣਾ ਹੀ ਨਹੀਂ, ਜਾਂ ਤੇ ਇਹ ਪੈਰਾਮੀਟਰ ਹੀ ਫਿਰ ਸੈੱਟ ਹੋ ਜਾਵੇ ਵੀ ਹੋਣਾ ਹੀ ਨਹੀਂ ਯਾਰ। ਐਪਾਂ ਉਡਾ ਦਿਓ ਸਾਰੀਆਂ ਜਿਹੜੀਆਂ ਫੋਨਾਂ 'ਚ ਪਈਆਂ ਨੇ। ਗੁਰੂ ਗ੍ਰੰਥ ਸਾਹਿਬ, ਕੀ ਤੁਸੀਂ ਸੋਚ ਸਕਦੇ ਹੋ ਕਿ ਤੁਸੀਂ ਟਾਇਲਟ ਦੇ ਵਿੱਚ ਕੋਈ ਚੰਗੀ ਚੀਜ਼ ਲੈ ਜਾਓਗੇ? ਤੁਸੀਂ ਜੇਬ 'ਚ ਫੋਨ ਪਾਇਆ ਹੁੰਦਾ, ਤੁਹਾਡੀ ਜੇਬ 'ਚ ਗੁਰੂ ਗ੍ਰੰਥ ਸਾਹਿਬ ਦਾ ਸਾਰਾ ਪਾਠ ਹੈ।
ਗੂਗਲ ਤੇ।
ਪਾਠ ਨਹੀਂ, ਨਹੀਂ, ਐਪ ਹੈ। ਗੂਗਲ ਤੇ ਛੱਡੋ, ਐਪ ਡਾਊਨਲੋਡ ਕੀਤੀ ਐ, ਟੱਕ ਕਰੀਦਾ ਤੇ ਫਿਰ ਪਾਠ ਕਰਨ ਲੱਗ ਜਾਂਦੇ। ਉਹ ਅਸੀਂ ਲੈ ਕੇ ਟਾਇਲਟ ਜਾਂਦੇ ਆ, ਕਲੱਬਾਂ 'ਤੇ ਜਾਂਦੇ ਆ, ਠੇਕਿਆਂ ਤੇ ਜਾਂਦੇ ਆ, ਜੇਬ 'ਚ ਗੁਟਕਾ ਸਾਹਿਬ ਜੇਬ 'ਚ ਹੀ ਪਿਆ।
ਹਾਂ, ਜੇਬ 'ਚ ਹੀ ਪਿਆ।
ਕਿਉਂਕਿ ਮੈਨੂੰ ਤਾਂ ਲੱਗਦਾ ਨਹੀਂ ਬਹੁਤ ਬੰਦੇ ਇਹੋ ਜਿਹੇ ਜਿਨ੍ਹਾਂ ਨੇ ਗੁਟਕਿਆਂ ਤੋਂ ਪਾਠ ਹੀ ਨਹੀਂ ਕੀਤਾ। ਉਹ ਜਿੱਥੇ ਬਹਿੰਦੇ ਨੇ, ਚੱਲ ਨਿੱਤ ਦਾ ਟਾਈਮ ਹੋਇਆ, ਚੱਲ ਕੱਟਿਆ ਟੱਕ, ਚੱਲ ਪੜ੍ਹ ਲਓ।
ਕਿਉਂਕਿ ਟੈਕਨੋਲੋਜੀ ਹੈ ਨਾ, ਅਪਡੇਟ ਹੋ ਗਈ।
ਟੈਕਨੋਲੋਜੀ ਹੈ ਨਾ, ਫਿਰ ਟੈਕਨੋਲੋਜੀ ਵਰਤ ਰਹੇ ਨਾ ਆਪਾਂ। ਟੈਕਨੋਲੋਜੀ, ਇਹ ਵੀ ਟੈਕਨੋਲੋਜੀ, ਇਹ ਕੀ ਹੈ? ਗੱਲ ਸਿਰਫ ਇੰਨੀ ਕੁ ਹੈ ਕਿ ਸਾਨੂੰ ਕਿਸੇ ਵੇਲੇ ਇਹ ਕਹਾਣੀਆਂ ਸਾਡੇ ਬਜ਼ੁਰਗ ਘਰਾਂ 'ਚ ਬਹਿ ਕੇ ਸੁਣਾਉਂਦੇ ਸੀ, ਅੱਜ ਅਸੀਂ ਵਿਜ਼ੂਅਲ ਵੇਖਣ ਡਏ ਹਾਂ, ਇੰਨਾ ਕੁ ਫਰਕ ਆ।